ਅਮਲੀ ਦੇ ਨਾਲ ਫਿਲਮ ਦੇ ਵਿੱਚ ਆਉ, ਤੇਰੀਆਂ ਗੱਲਾਂ ਹੀ ਹੋਰ ਹੋ ਜਾਣਗੀਆਂ। ਤੈਨੂੰ ਲੋਕਾਂ ਲੱਭਿਆ ਕਰਨਾ ਵੀ ਉਹ ਕਿਹੜੀ ਖੋਤੀ, ਕਿਹੜੀ ਖੋਤੀ। ਹੈਂ, ਤੂੰ ਕਿਸੇ ਵੱਲ ਵੇਖਿਆ ਨਹੀਂ ਕਰ, ਤੂੰ ਤੇ ਮੇਰੇ ਵੱਲ ਹੀ ਨਹੀਂ ਵੇਂਹਦੀ। ਹਾਂ, ਅਜੇ ਤੇ ਸੀਨ ਕਰਨਾ ਹੈ। ਚੱਲ ਠੀਕ ਆ, ਤਿਆਰੀ ਆ ਨਾ? ਇੱਥੇ ਤੈਨੂੰ ਘਾਹ ਲੱਭਣਾ ਵਾ, ਗੋਹਾ ਫੇਰਿਆ ਵਾ ਸ਼ਦੈਣੇ।
ਚਲੋ ਯਾਰ ਆਓ।
ਅੱਗੇ ਜਾਣਾ ਹੀ ਮੈਂ।
ਇਹਨਾਂ ਦੇ ਘਰ ਘਰ ਵਿੱਚ ਅੱਗ ਲਾਈ ਹੋਈ ਆ। ਇਹਨਾਂ ਦੇ ਘਰ ਵੀ ਅੱਗ, ਸਾਡੇ ਘਰ ਵੀ ਅੱਗ, ਸਾਰੇ ਪਿੰਡ 'ਚ ਇਹਨਾਂ ਅੱਗ ਲਾਈ ਹੋਈ ਆ। ਸਾਨੂੰ ਤੇ ਛਿੱਤਰੋ ਛਿੱਤਰੀ ਕਰਾ ਦਿੱਤਾ ਇਹਨੇ ਭੈਣ ਜੀ।
ਇਹ ਸਾਡੀ ਤੇ ਛਿੱਤਰੋ ਛਿੱਤਰੀ ਦੇ ਪਾਸੋਂ ਪਾਸੀ ਹੋ ਗਈਆਂ ਸੀ।
ਮੈਨੂੰ ਤੇ ਭਰਾਵਾ ਗੇੜੇ ਫੋਨ ਆ ਰਹੇ ਆ ਰੇਹੜੀ ਦੇ ਉੱਤੇ ਗੇੜਿਆਂ ਦੇ, ਹੁਣ ਮੈਂ ਕਿੱਦਾਂ ਲਾਵਾਂ?
500 ਰੁਪਈਆ ਲੈ ਗਏ ਸਾਡੇ ਘਰੋਂ। ਹਾਂ, ਮੰਮੀ ਮੇਰੀ ਕੋਲੋਂ ਕਹਿੰਦੀ ਆ ਤੁਹਾਡੀ ਇਹ ਲੋਨ ਦੀ ਫਾਈਲ ਭਰ ਦਾਂਗੇ। ਹਾਂ ਹਾਂ।
ਮਰ ਜਾ, ਤੈਨੂੰ ਕੋ ਖਲੋਤਾ ਨਹੀਂ ਜਾਂਦਾ, ਕੱਪੜੇ ਲਬੇੜੀ ਜਾਣ ਡਿਆ। ਇਹ ਉਹ ਤੜਫੀ ਜਾਂਦਾ ਮਗਰ, ਇਹਨੂੰ ਕਿੱਥੇ ਨਾਲ ਲੈ ਆਂਦਾ ਈ।
ਉਹ ਬੰਦਾ ਨੱਪ ਦੋ ਨੋਬ ਨੂੰ ਇੰਜ ਕਰ ਦੋ।
Punjabi film Atro Chatro de puthe gede 2 ਦੀ ਸ਼ੂਟਿੰਗ ਦੇ ਦੌਰਾਨ ਸ਼ੂਟਿੰਗ ਦਾ ਵਲੌਗ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾ ਰਿਹਾ ਹੈ। ਇਸ ਫਿਲਮ ਨੂੰ ਡਾਇਰੈਕਟ ਕੀਤਾ ਜੀ ਸਤਿੰਦਰ ਫਾਈਟਰ ਜੀ ਨੇ।
ਇਦਾਂ ਉਹ ਭਾਜੀ ਕੰਟੀਨਿਊਟੀ ਉਤਰਨਾ ਨਾ ਉਹਨੇ। ਥੱਲੇ ਰੱਖ ਦੋ ਪੈਰਾਂ 'ਚ ਚਾਚੀ ਦੇ, ਥੱਲੋਂ ਦੀ ਕੱਢ ਕੇ।
ਹਲਾ।
ਯਾਰ ਥੱਲੋਂ ਦੀ, ਥੱਲੋਂ ਦੀ, ਥੱਲੋਂ ਦੀ। ਹਾਂ, ਬਾਹਰ ਇੱਥੇ ਰੱਖ ਦੋ, ਠੀਕ ਪਈ ਰਹਿੰਦਾ ਸੀ। ਠੀਕ ਆ, ਸਾਰੇ ਮਿਲ ਜਾਏਗਾ ਬਾਹਰ। ਹਾਂਜੀ ਸਰ, ਬੈਠੋ। ਆਹੋ, ਤੁਸੀਂ ਜਾਓ ਨਾ ਦੋਨੀ, ਤੁਸੀਂ ਇੱਥੇ ਖਲੋਵੋ ਨਾ। ਹੋਰ ਹੋਰ ਹੋਰ।
ਸੰਦੀਪ ਨਹੀਂ ਆਈ ਇੱਥੇ ਭਲਾ?
ਨਹੀਂ। ਨਹੀਂ, ਉਹਨਾਂ ਦੀ ਲੋੜ ਨਹੀਂ ਆ। ਆ ਕੋਈ ਓਕੇ।
ਘੁਮਾ ਸਾਰੇ ਪਾਸੇ, ਸਾਰੇ ਪਾਸੇ ਘੁਮਾ।
ਜੋ।
ਫੇਰ ਮੇਰੇ ਵੱਲ।
ਚਲੋ ਜੀ, ਚਲੋ। ਮੈਂ ਕਿਹਾ ਉੱਤਰ ਜੋ, ਵੱਡੀ ਗਲੀ ਜਾ ਕਰਦੇ, ਉੱਤਰ ਜੋ, ਵੱਡੀ ਗਲੀ ਕਰਦੇ, ਉੱਤਰ ਜੋ ਨਿਆਣੇ ਤੋਂ ਯਾਰ, ਕਿਉਂ ਵਿਚਾਰੀ ਦਾ ਆ ਭਰਾ ਦੇ ਨਹੀਂ ਲੈ ਆਓ। ਆ ਜਾਓ ਯਾਰ।
ਇੱਧਰ ਮੇਰੇ ਵੱਲ ਫੇਰ ਕਰ।
ਇੱਧਰ ਇੱਧਰ ਇੱਧਰ। ਓਏ 2 ਮਿੰਟ ਜਾਓ। ਖੋਤੀ।
ਕਿੰਨੇ ਚਾਅ ਚੜ੍ਹੇ ਜੇ ਨਾ ਕਿਤੇ।
ਉਹ ਚੜਨੀ ਨਹੀਂ ਹੈਗੀ।
ਆ ਗਈ, ਆ ਗਈ, ਸਭ ਕੁਝ ਆਉਂਦਾ।
ਉਹ ਵੀਡੀਓ ਬਣਾਉਣ ਦੇ, ਅਸੀਂ ਵੀਡੀਓ ਤੇ ਕਹਿਣ ਦੇ।
ਆਉਂਦੀ ਆਉਂਦੀ ਚੱਲਣੀ ਆ।
ਪਰ ਤੂੰ ਉਹ ਵੀ ਨਹੀਂ ਤੇ ਖੈਰ।
ਆ ਮੈਂ ਨਹੀਂ, ਮੈਂ ਤੁਰ ਕੇ ਨਹੀਂ ਜਾਣਾ, ਮੈਂ ਨਹੀਂ
ਜਾਣਾ ਕਿਉਂ ਨਹੀਂ ਆ?
ਮਾਮਾ ਨੂੰ ਬਾ ਆਹੋ, ਇਹਨੂੰ ਬਿਠਾਈ ਜਾਣ ਡਿਆ ਵਾ।
ਦੁਬਾਰਾ ਦੁਬਾਰਾ। ਉਹਦੇ ਰਿਹਰਸਲ ਕਰਨ ਦੇ, ਮੈਂ ਉਹੀ ਤੇ ਕਹਿਣ ਡਿਆ ਮਾਰਨਾ। ਉਹ ਭਾਜੀ, ਅਗਲੇ ਹਫਤੇ ਸ਼ੂਟਿੰਗ ਆ ਮੇਰੀ ਵੱਡੀ ਫਿਲਮ ਦੀ, ਆਪਾਂ ਨਾ ਭਾਰੀ ਬੰਦਾ ਚਾਹੀਦਾ ਜੀ ਮੈਨੂੰ।
ਇਹ ਨਾ ਜਦੋਂ ਬਿਠਾ ਦੋ।
ਮੈਂ ਨਹੀਂ ਤੁਰ ਕੇ ਜਾਣਾ ਨਾ ਮੈਂ।
ਇਹਨੂੰ ਬਿਠਾ ਛੇਤੀ ਸਾਈਕਲ ਤੇ, ਤੇ ਹੁਣ ਉਹਨੇ ਜਾਣਾ।
ਮੈਂ ਨਹੀਂ ਤੁਰ ਕੇ ਜਾਣਾ।
ਮਾਮਾ ਨੂੰ ਬਾ ਭਾਈ ਦਾ।
ਹਾਂ,
ਅੱਜ ਟਿਕਾਣੇ ਹੈ।
ਹੱਥ ਖੋਲ ਦੇ।
ਅੱਜ ਆਇਆ ਟਿਕਾਣੇ।
ਹੱਥ ਖੋਲੇ ਗਏ।
ਟਿਕਾਣੇ ਆਇਆ ਹੀ ਅੱਜ। ਅੱਜ ਟਿਕਾਣੇ ਆਇਆ ਹੀ ਇਹ।
ਅੱਜ ਆ ਗਿਆ।
ਖੀਰ ਬਣੇਗਾ।
ਓਕੇ। ਸੰਦੀਪ ਲਾ ਕੇ ਆਓ। ਕੋਈ ਨਹੀਂ, ਕੋਈ ਨੀ। ਉਹ ਹੈਗਾ ਨਾ, ਸਲੀਮ ਹੈਗਾ ਨਾ, ਕੋਈ ਗੱਲ ਨਹੀਂ।
ਬਸ, ਬਸ, ਮੈਂ ਤੇ ਤੇਰੇ ਥੱਲੇ ਲੱਗਣ ਦੇ।
ਓ ਲੱਤੇ ਦਾ ਜਲੂਸ ਨਿਕਲ ਗਿਆ ਓਏ, ਓ ਲੱਤੇ ਦਾ ਜਲੂਸ ਨਿਕਲ ਗਿਆ।
ਕੋਈ ਨਹੀਂ, ਬਹੁਤ ਵਧੀਆ ਲੱਗ।
ਭਾਈ, ਕੱਟ ਲਾਓ।
ਓਕੇ।
ਆ ਫਿਲਮਾਂ ਦੇ ਚੱਕਰ 'ਚ ਬਿਨਾਂ ਕਿਸੇ ਗਲਤੀ ਤੋਂ ਹੀ ਮੂੰਹ ਕਾਲਾ ਕਰਾ ਲਿਆ ਤੇ ਖੋਤੀ ਦਾ ਸਫ਼ਰ ਵੀ ਹੋ ਗਿਆ। ਸੰਦੀਪ ਜੀ ਮੇਕਅਪ ਕਰਦੇ ਹੋਏ।
ਕੁੜੀ ਦੇ ਪਿੱਛੇ ਲੱਗੇ ਯਾਰ, ਉਹ ਤਾਂ ਜ਼ਿਆਦਾ ਹੀ।
ਉਹ ਇਹਨਾਂ ਦਾ ਹਾਰ ਲਿਆਓ।